ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਵੀਡੀਓ 'ਚ। ਲਓ ਜੀ, ਮੀਂਹ ਵਿੱਚ ਪੈ ਰਿਹਾ ਧੁੱਪਾਂ ਵਿੱਚ, ਐ ਪੂਰੀ ਸਪੀਡ ਗੈਲ ਆ ਗਿਆ, ਪਰ ਧੁੱਪਾਂ ਨਿਕਲੀ ਗਈ ਆ, ਇੱਧਰ ਦੀ ਹਵਾ ਚੱਲ ਰਹੀ ਹੈ, ਐ ਪੂਰੀ ਸਪੀਡ ਗੈਲ ਪੈ ਰਿਹਾ। ਚੱਲ ਰਿਹਾ ਜੀ ਪੂਰਾ ਜ਼ੋਰ ਗੈਲ। ਚਲੋ, ਰੱਬ ਦੇ ਰੰਗ ਆ ਜੀ। ਉਧਰ ਧੁੱਪਾਂ ਏ, ਉਧਰ ਮੀਂਹ ਆ ਸਪੀਡ ਗੈਲ। ਚੱਲ ਰਿਹਾ ਜੀ ਐਨ। ਵੈਸੇ ਹੁਣ ਇਹ ਕਰਨਾ ਖਰਾਬ ਹੈ ਜੀ ਮੀਂਹ ਨੇ। ਚਲੋ, ਹੁਣ ਕਈਆਂ ਨੇ ਕਹਿਣਾ ਡੋਡੀ ਧੋ ਹੋ ਜੂਗੀ, ਉਹ ਵੀ ਗੱਲ ਠੀਕ ਆ ਚਲੋ, ਪਰ ਜਿਹੜੇ ਧਾਨ ਹਲੇ ਰਹਿੰਦੇ ਤੇ ਵੀ ਕਈ ਨਿਸਰਨੇ ਸ਼ੁਰੂ ਹੋਏ ਤੇ, ਜਿਹੜੇ ਲੇਟ ਲੱਗੀਆਂ ਵੀ ਵੈਰਾਈਟੀਆਂ ਕੋਈ, ਪਰ ਉਹਨਾਂ ਲਈ ਨੁਕਸਾਨਦੇਹ ਆ। ਹੁਣ ਜਿਹਨੇ ਆਲੂ ਲਾਤੇ, ਉਹਨਾਂ ਲਈ ਨੁਕਸਾਨਦੇਹ ਆ ਜੀ। ਪੂਰੀ ਸਪੀਡ ਗੈਲ। ਚਲੋ, ਇਹਦਾ ਵੀ ਟਾਈਮ ਆ, ਹੁਣ ਕਰੇਗਾ ਹੀ। ਮੌਨਸੂਨ ਜਾਣ ਦਾ ਟਾਈਮ ਆ, ਕਹਿੰਦੇ ਉੱਧਰ ਵੀ ਚਲੇ ਜਾਣਾ ਇਹਨਾਂ ਨੇ 5-7 ਦਿਨ ਚ, ਪਰ ਮੈਨੂੰ ਲੱਗਦੀ ਜਾਂਦਾ ਜਾਂਦਾ ਹੱਥ ਦਿਖਾ ਕੇ ਜਾਊਗਾ ਇਹ। ਠੀਕ ਨਾ, ਮੌਸਮ ਵਿਭਾਗ ਵਾਲੇ ਕਹਿ ਰਹੇ ਆ ਵੀ ਹੁਣ ਵਾਪਸੀ ਆ 20 ਤਰੀਕ ਤੱਕ ਪੰਜਾਬ ਵਿੱਚੋਂ। ਕੱਲ ਹਿਮਾਚਲ ਕਨੀ ਅਖਬਾਰ ਚ ਆਇਆ ਅੱਜ, ਉੱਥੇ ਬਹੁਤ ਨੁਕਸਾਨ ਕਰਿਆ ਆਪਣਾ ਦੇਹਰਾਦੂਨ ਕਨੀ, ਉੱਤਰਾਖੰਡ ਵਿੱਚ। ਪਰ ਜਾਂਦਾ ਜਾਂਦਾ ਹੱਥ ਦਿਖਾ ਕੇ ਜਾਊਗਾ, ਮੈਨੂੰ ਲੱਗਦਾ ਵੀ ਭਾਈ ਮੈਂ ਚੱਲਿਆ ਹੁਣ। ਐ ਪੂਰਾ ਵਧੀਆ ਸਪੀਡ ਗੈਲ ਪੈ ਰਿਹਾ। ਇਹ ਕੰਮ ਰੋਪੜ ਹੋਇਆ ਦਾ, ਕੱਲ ਰੋਪੜ ਪੂਰਾ ਮੀਂਹ ਦਾ, ਉਰੇ ਹੈ ਹੀ ਨਹੀਂ ਤਾਂ। ਅੱਜ ਦੇਖ ਲਿਓ ਉਰੇ ਹੋਊਗਾ ਹੁਣ ਬੇਲੇ ਕਨੀ ਧੁੱਪਾਂ ਨਿਕਲੀ ਵੀ ਐ ਨਾ, ਉਧਰ ਮੈਨੂੰ ਨਹੀਂ ਲੱਗਦੀ ਵੀ ਮੀਂਹ ਹੋਊਗਾ, ਕਿਉਂਕਿ ਐ ਧੁੱਪਾਂ ਏ। ਲਓ ਜੀ, ਲਾਤੇ 10 ਮਿੰਟ ਐਨ ਹੁਣ, ਪਰ ਧੁੱਪਾਂ ਉੱਕਣਾ ਹੀ ਆ। ਇੱਧਰ ਨੂੰ ਮੈਨੂੰ ਲੱਗਦਾ ਵੀ ਬੇਲੇ ਕਨੀ ਨੂੰ ਐ ਚੰਗੀ ਤਰ੍ਹਾਂ ਧੁੱਪਾਂ ਨਿਕਲੀ ਵੀ ਆ, ਵੀ ਉੱਧਰ ਹੋਣਾ ਨਹੀਂ। ਇੱਧਰ ਨੂੰ ਵੀ ਮੌਸਮ ਸਾਫ਼ ਲੱਗਦਾ, ਬਾਕੀ ਪਤਾ ਕੋਈ ਨਹੀਂ ਕਿੱਧਰ ਕਿੱਧਰ ਪੈ ਰਿਹਾ, ਕਿੱਧਰ ਕਿੱਧਰ ਨਹੀਂ। ਪਰ ਉਰੇ ਸੋਹਣੇ ਰੰਗ ਭਾਗ ਲਾ ਗਿਆ, 10-15 ਮਿੰਟ ਵਿੱਚ ਪੰਤਾਲੇ ਚਲਾ ਗਿਆ। ਪੰਤਾਲੇ ਤਾਂ ਹੁਣ ਜਦੇ ਚੱਲ ਪੈਂਦੇ ਆ, ਕਿਉਂਕਿ ਛੱਤਾਂ ਪੱਕੀਆਂ ਏ। ਮਿੰਟ 5 ਲੱਗਦਾ ਜਿਹੜਾ ਉਹ ਟੀਨਾ ਏ, ਟੀਨਾ 'ਤੇ ਮੀਂਹ ਪੈਣਾ ਬਾਅਦ ਵਿੱਚ ਆ, ਪਹਿਲਾਂ ਭੱਜ ਲੈਣਾ। ਹੁਣ ਆਹ ਵਿਹੜੇ ਵਿੱਚ ਵੀ ਪੱਕਾ ਏ, ਮੀਂਹ ਪਿਆ, ਪਾਣੀ ਭੱਜ ਲਿਆ। ਉਹ ਕਿਆਰੀਆਂ ਵਿੱਚ ਕੱਚਾ ਏ, ਉੱਤੇ ਤੁਰਿਆ ਨਹੀਂ। ਅੱਗੇ ਛੱਤਾਂ ਕੱਚੀਆਂ ਹੁੰਦੀਆਂ ਤੇ 5 ਮਿੰਟ ਲੱਗ ਜਾਂਦੇ ਤੇ ਪਾਣੀ ਤੁਰਨੇ ਨੂੰ। ਹੁਣ ਤਾਂ ਮੀਂਹ ਬਾਅਦ ਚ ਪੈਂਦਾ, ਪਹਿਲਾਂ ਪਾਣੀ ਭੱਜ ਲੈਂਦਾ। ਚਲੋ ਬਾਕੀ ਦੇਖਦੇ ਆ ਹੁਣ ਖੇਤਾਂ ਕੰਨੀ ਜਾ ਕੇ ਕਿੱਦਾਂ ਹੈ ਪਾਣੀ ਧਾਣੀ, ਕਿਆ ਕਹਿੰਦਾ ਕਿੰਨਾ ਕੁ ਆ। ਹਲੇ ਵੀ ਚਲੋ ਚੱਲ ਰਿਹਾ, ਬਾਕੀ ਦੇਖਦੇ ਆ ਕਦ ਕੁ ਹਟਦਾ ਜੀ। ਲਓ ਜੀ, ਮੀਂਹ ਤੇ ਬਾਅਦ ਮੋਟਰ ਕੰਨੀ ਪੁੱਜੇ ਆ। ਹੋਰ ਫਿਰ ਕਿੱਦਾਂ ਬਾਈ?
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਕਿਆ ਕਹਿੰਦੀ 26?
26 ਤਾਂ ਕਹਿੰਦੀ ਆ ਵੀ ਆਈ ਆ।
ਆਈ ਤਾਂ ਹੈਗੀ ਆ। ਇਹਨੂੰ ਡੋਡੀ ਘੱਟ ਆ ਨਾ।
ਇਹਨੂੰ ਨਹੀਂ ਹੈਗੀ। ਇਹਦੇ ਵਿੱਚ ਬੜੇ
ਉਹ ਦੇਖੋ ਵਿੱਚ ਉਹਨਾਂ ਨੇ ਕਿੰਨਾ ਚੂਹਿਆਂ ਨੇ ਗਾਹ ਪਾਇਆ ਹੋਇਆ।
ਪਹਿਲਾਂ ਹੀ ਪਾਇਆ ਹੋਇਆ।
ਆਹੋ, ਪਹਿਲਾਂ ਦੀ ਆ, ਹੁਣ ਤਾਂ ਨਹੀਂ ਐਂ ਦਿਖਦੀ ਤੱਗੀਆਂ, ਦੇਖ ਲੈ ਦੋਹੇ ਟੋਏ।
ਹਾਂ, ਉੱਪਰ ਵੀ ਤੇ ਉਹ ਪਰਾਂ ਵੀ ਸੀਆਂ ਪਹਿਲਾਂ।
ਦੇਖ ਲੈ।
ਹੁਣ ਤਾਂ ਕਿਆ ਹੋਣਾ, ਜਿਹੜੀ ਖਾਣੀ ਵੀ ਆ, ਉਹਨਾਂ ਨੇ ਤਾਂ ਕੋਈ ਖਾਣਾ ਨਹੀਂ।
ਪਹਿਲੀ ਤੱਕ ਆ ਜਾਣੀ ਤਾਂ ਆਰਾਮਦਾਰੀ ਗੱਲ ਆ।
ਹਾਂ, ਪਹਿਲੀ ਤੱਕ ਆ ਜਾਣੀ। ਪਹਿਲਾਂ ਤਾਂ ਨਹੀਂ ਆਉਂਦੀ ਹੈਗੀ, 10 ਦਿਨ ਵਿੱਚ।
ਨਹੀਂ, 10 ਦਿਨ ਤਾਂ ਲੈ ਜਾਣੇ ਆਰਾਮਦਾਰੀ ਗੱਲ। ਉਹ ਵੀ ਮੌਸਮ ਭਰਾ ਜੇ ਪੱਛੋਂ ਚੱਲੀ।
ਤਾਂ ਏ।
ਤਾਂ ਏ ਜਿਕਣਾ ਹੁਣ ਅੱਜ ਮੀਂਹ ਪੈ ਗਿਆ ਤਾਂ ਦੇਖ ਲੈ ਧੁੱਪਾਂ ਵਿੱਚ, ਉਧਰ ਧੁੱਪਾਂ ਨਿਕਲੀ ਵੀ, ਉਧਰ ਮੀਂਹ ਪਵੇ।
ਚੱਲ ਐਂ ਤਾਂ ਸਲਾਬਾ ਜਿਹਾ ਕਰ ਗਿਆ, ਠੀਕ ਹੈ ਕਰ ਗਿਆ ਮਾੜਾ ਜਿਹਾ, ਪਾਣੀ ਪੂਣੀਆਂ ਤੇ ਲਾਉਣੇ ਤੇ।
ਹਾਂ, ਇਹ ਤਾਂ ਜੋ ਵੀ ਕਰਦਾ ਠੀਕ ਹੈ ਕਰਦਾ ਹੁੰਦਾ, ਪਰ ਉਹ ਗੱਲ ਕਰਦਾ ਵੀ ਦੇਖ ਲੈ ਧੁੱਪਾਂ 'ਚ ਮੀਂਹ ਪੈਂਦਾ ਤਾਂ। 26 ਤਾਂ ਠੀਕ ਆ।
ਇਹਦੀ ਵੀ ਠੀਕ ਆ ਮੁੰਡੇ।
ਕਈ 26 ਨੇ ਰਗੜੇ ਵੀ ਬਹੁਤ ਆ, ਇਹ ਤਾਂ ਜ਼ਰੂਰੀ ਨਹੀਂ ਹੈਗਾ ਵੀ ਸਭ ਦੇ ਹੀ ਠੀਕ ਆ।
ਹੁਣ ਇਹਦਾ ਹੁਣ ਝਾੜ ਪਰ ਪਤਾ ਲੱਗਣਾ।
ਝਾੜ ਨਹੀਂ, ਡੋਡੀ ਦੀ ਗੱਲ ਕਰਦਾ ਮੈਂ, ਕਈਆਂ ਦੇ ਬਹੁਤ ਪਈ ਆ।
ਹੋਣੀ ਤਾਂ ਹੈਗੀ ਮਾੜੀ ਮੋਟੀ।
ਨਹੀਂ, ਦਿਖਦੀ ਨਹੀਂ ਹੈਗੀ, ਉਨੀ ਨਹੀਂ ਹੈਗੀ, ਜੇ ਮੇਰੇ 28 ਨੂੰ ਖਾਸੀ ਆ।
28 ਨੂੰ ਤੇ ਚੱਲ ਹੈਗੀ, ਮੇਰੇ ਵੀ ਹੈਗੀ ਆ।
ਤੇਰੇ ਵੀ ਹੈਗੀ, ਮੇਰੇ ਵੀ ਖਾਸੀ ਆ 28 ਨੂੰ।
ਹੁਣ ਤਾਂ ਪੱਕ ਗਈ, ਹੁਣ ਸਪਰੇਅ ਦਾ।
ਹੁਣ ਕਈ ਕਹਿੰਦੇ ਸਾਡੇ 26 ਨੂੰ ਬਹੁਤ ਆ, ਕਈ ਕਹਿੰਦੇ ਸਾਡੇ 10 ਨੂੰ, ਜਗਦੀਪ ਦੇ 10 ਨੂੰ ਹੈ ਨਹੀਂ, ਭੈਣੀ ਦੇਖ ਲਾ, ਜਮਾ ਨਹੀਂ ਹੈਗੀ ਉਹਦੇ। ਇੱਧਰ ਹੈਗੀ ਆ ਉਹਦੇ।
ਹਾਂ, ਇਹਦੇ ਹੈਗੀ ਆ ਮੇਰੇ ਦੇ।
ਇੱਧਰ ਜੇ ਇੱਧਰ ਹੈਗੀ ਜਗਦੀਪ ਦੇ, ਉੱਧਰ ਹੈ ਨਹੀਂ। ਇੱਕ ਪਾਸੇ ਹੈਗੀ, ਇੱਕ ਪਾਸੇ ਹੈ ਨਹੀਂ। ਚੱਲ ਆ ਚੱਲੀਏ ਇੱਧਰ ਦੇਖੀਏ। ਹੁਣ ਮੀਂਹ ਦੇਖ ਲੈ ਵੀ ਕਿੰਨੇ ਪਏ ਆ ਤੇਰੇ ਸਾਹਮਣੇ, ਮਹੀਨਾ ਹੋ ਗਿਆ ਮੀਂਹ ਪੈਂਦਿਆਂ ਨੂੰ।
ਲਾਹੌਰ।
ਪਰ ਗੰਨੇ ਦੀ ਬਿਮਾਰੀ ਨਹੀਂ ਹਟੀ, ਦੇਖ ਲੈ।
ਕਿਆ ਕਰੇ ਹੁਣ ਇਹਦਾ ਇਲਾਜ, ਕਿਆ ਕਰੇ?
ਇਹਦਾ ਕੋਈ ਇਲਾਜ ਨਹੀਂ ਆ, ਦੇਖ ਲੈ ਵੀ ਪੱਤੇ ਦੇਖਣਾ ਕਾਲੇ ਕਰਤੇ ਤੋਤੇ ਨੇ, ਇਹ ਤੋਤਾ ਕਰਦਾ ਇਹ।
ਅੱਛਾ।
ਚਿੱਟਾ ਜਿਹਾ ਤੋਤਾ ਹੁੰਦਾ ਇੱਕ।
ਅੱਛਾ।
ਉਹਨੇ ਆ ਕੇ ਕਾਲੇ ਕਰੇ ਵੇ ਇਹ, ਜਿਹੜੇ ਆਹ ਕਰੇ ਵੇ ਤੇਰੇ। ਦੇਖ ਤਾਂ ਸਹੀ।
ਕਿੰਨੇ ਕਰੇ ਹੋਏ ਆ। ਹੁਣ ਦਵਾਈ ਸਿੱਟੀ ਜਾਊ ਤਾਂ ਅਸਰ ਤਾਂ ਕਰੂ ਮਾੜੀ।
ਨਹੀਂ, ਐਂ ਤਾਂ ਕਰਦੀ ਆ, ਉਹ ਗੱਲ ਕਰਦਾ ਵੀ ਇਹ
ਪਾਣੀ ਖੜਾ ਰਿਹਾ ਕਈ ਦਿਨ।
ਤੋਤਾ ਜਿਹਾ ਹੁੰਦਾ ਇੱਕ ਛੋਟਾ ਜਿਹਾ ਘੋੜਾ ਜਿਹਾ, ਉਹ ਜ਼ਿਆਦਾ ਆ ਕੇ ਕਾਲੇ ਕਰਦਾ।
ਉਹ ਦੇਖ ਥੱਲੇ ਬੈਠਾ।
ਚੱਲ ਖਾ ਲੈਣ ਦੇ ਵਿਚਾਰੇ ਨੂੰ।
ਮੈਂ ਉਹ ਗੱਲ ਕਰਦਾ ਵੀ
ਤੂੰ ਦੇਖ ਲੈ ਹੁਣ ਚੂਹੇ ਨੇ ਨਹੀਂ।
ਨਹੀਂ, ਨਹੀਂ, ਮੈਂ ਉਹ ਗੱਲ ਕਰਦਾ ਵੀ ਇੰਨਾ ਮੀਂਹ ਪਿਆ, ਤੋਤਾ ਮਰਿਆ ਨਹੀਂ ਘੋੜਾ। ਆਗ ਸਾਫ਼ ਤਾਂ ਹੋਣਾ ਚਾਹੀਦਾ, ਜਿਹੜੇ ਹਿਸਾਬ ਦਾ ਮੀਂਹ ਪਏ ਆ, ਦੇਖ ਲੈ। ਹੁਣ ਮੀਂਹ ਚ ਰਿਹਾ ਹੀ ਆ ਕਿਤੇ, ਇੰਨਾ ਮੀਂਹ ਪਹਿਲੇ ਨਹੀਂ, ਦੇਖ ਲੈ।
ਐਸਾ ਸਾਈਡ ਪਰ ਆ, ਵਿੱਚ ਤਾਂ ਦੇਖਦਾ ਨਹੀਂ ਮੈਂ।
ਵਿੱਚ ਵੀ ਹੈਗੇ ਉਹ ਦੇਖ। ਉਹ ਗਾਹਾਂ ਜਾ ਕੇ।
ਆਪੇ ਹੋ ਜਾਣਾ।
ਹੁਣ ਤਾਂ ਟਾਈਮ ਲੰਘ ਗਿਆ ਇਹਦਾ। ਠੰਡ ਵਿੱਚ ਜਾ ਕੇ ਤਾਂ ਆਟੋਮੈਟਿਕ ਹੀ ਫਰਕ ਪੈ ਜਾਂਦਾ।
ਉਹੀ ਗੱਲ ਹੈ।
ਇਹ ਪਹਿਲਾਂ ਹੀ ਗਰਮੀ ਵਿੱਚ ਜ਼ਿਆਦਾ ਹੁੰਦਾ, ਠੰਡ ਵਿੱਚ ਨਹੀਂ ਇੰਨਾ ਜ਼ਿਆਦਾ ਹੁੰਦਾ।
ਕਿੰਨੀ ਸਾਲੀ ਆ ਚੜ੍ਹੀ ਹੋਈ ਥੱਲੇ ਤੇ।
ਹੈਂ?
ਆ ਲੈ ਲਈ ਜੀ।
ਹਰਿਆਈ ਆ ਇਹ ਤੇਰੀ ਪਾਣੀ ਖੜਨੇ ਕਰਕੇ।
ਦੇਸੀ ਰੇਹ ਵੀ ਬਥੇਰਾ ਪਿਆ ਹੋਇਆ, ਡਾਇਆ ਡੂਆ ਬਥੇਰਾ ਪਿਆ ਹੋਇਆ।
ਉੱਥੇ ਜਿਹਨੂੰ ਜ਼ਿਆਦਾ, ਉਰੇ ਘੱਟ ਆ।
ਉਹ ਕੱਲ ਪਰਸੋਂ ਦੋ ਥੈਲੇ ਹੋਰ ਸੁੱਟੇ ਨੇ।
ਉਹ ਦੇਖ ਉਰੇ, ਉਰੇ ਘੱਟ ਆ, ਫੇਰ ਵੀ ਉਰੇ ਕਿਸੇ ਕਿਸੇ ਬੂਟੇ ਨੂੰ ਆ।
ਉਹੀ ਆ ਬਸ।
ਉੱਥੇ ਜ਼ਿਆਦਾ ਹੈ, ਉਹ ਗਾਹਾਂ ਵੀ ਹੈਗੀ ਆ, ਉਹ ਦੇਖ। ਉਰੇ ਹੈ ਨਹੀਂ, ਕਿਤੇ ਆ ਗਈ, ਕਿਤੇ ਹੈ ਨਹੀਂ, ਜ਼ਿਆਦਾਤਰ ਇਹੀ ਆ।
ਆਪੇ ਹਟ ਜਾਣੀ।
ਨਾ ਹੁਣ ਤਾਂ ਇੰਨਾ ਤਾਂ ਮੀਂਹ ਪੈ ਲਿਆ, ਹੁਣ ਤਾਂ ਟਾਈਮ ਵੀ ਲੰਘਦਾ ਜਾਂਦਾ ਇਹਦਾ। ਉਹ ਬੈਠਾ ਦਿਖਦਾ ਸਾਹਮਣੇ, ਉਹ ਦੇਖ। ਉਹ ਘੋੜਾ।
ਕਿੱਥੇ?
ਉਹ ਦੇਖ, ਦਿਖਦਾ ਇੱਕ ਚਿੱਟਾ ਜਿਹਾ, ਉਹ ਉਂਗਲੀ ਦੀ ਸੇਧ ਨੂੰ।
ਮੈਂ ਕਹਿੰਦਾ ਚਿੱਟਾ ਤੇਲਾ ਹੋਣਾ।
ਚਿੱਟਾ ਤੇਲਾ ਨਹੀਂ, ਇਹ ਚਿੱਟਾ ਘੋੜਾ ਹੁੰਦਾ ਇਹ।
ਖਾ ਲੈਣ ਦੇ ਹੁਣ।
ਨਾ ਹੁਣ ਤਾਂ ਇਹਨੇ ਖਾ ਲਿਆ ਜਿਹੜਾ ਖਾਣਾ, ਮਤਲਬ ਇਹ ਆਹ ਕਾਲੇ ਕਰਦਾ, ਹੋਰ ਕੁਝ ਨਹੀਂ ਕਰਦਾ, ਰਸ ਚੂਸਦਾ। ਰਸ ਚੂਸ ਕੇ ਨਾ ਆਗ ਦਾ ਰੰਗ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ। ਸਾਡੇ ਡੰਗਰ ਵੀ ਇਹਨੂੰ ਘੱਟ ਖਾਂਦੇ ਆ। ਹੁਣ ਜਾਂ ਇਹ ਜਿਹਾ ਕਾਲਾ ਆਗ ਹੋ ਜਾਣਾ ਤੇ।
ਹੁਣ ਇਹਦੇ ਪਾਸ ਸਪਰੇਅ ਕਰਾਵਾਂ।
ਹੁਣ ਕਿਆ ਕਰਾਉਣੀ, ਹੁਣ ਤਾਂ ਟਾਈਮ ਲੰਘਦਾ ਜਾਂਦਾ, ਹੁਣ ਤਾਂ ਦਿਖਦਾ ਵੀ ਥੋੜਾ ਏ। ਇਹ ਤਾਂ ਹੁਣ ਦਿਖਦਾ ਵੀ ਘੱਟ ਆ। ਉਹ ਗੱਲ ਕਰਦਾ, ਇੱਕ ਤਾਂ ਹਰੇਈ ਜੰਮੀ ਪਈ ਆ ਤੇਰੀ ਥੱਲੇ ਪਾਣੀ ਕਰਕੇ।
ਮੱਲਿਆ ਨਹੀਂ ਹੁੰਦਾ। ਮੱਲਿਆ ਨਹੀਂ ਹੁੰਦਾ।
ਮੱਲਣ ਨੂੰ ਇਹ ਮੇਰੀ ਗੱਲ ਸੁਣ ਲਾ, ਮੱਲਣ ਨੂੰ ਇਹਨੂੰ ਟਾਈਮ ਨਹੀਂ ਮਿਲਿਆ ਕਿ ਮੀਂਹ ਜ਼ਿਆਦਾ ਪਏ ਸਾਲੇ। ਮੇਰੇ ਵੀ ਗੰਨਾ ਥੋੜਾ ਹਲਕਾ ਰਹਿ ਗਿਆ, ਮੀਂਹ ਬਹੁਤ ਪਏ ਆ। ਆਏ ਦੇਖ, ਚੋਈ ਚੱਲੀ ਗਈ, ਭਰ ਕੇ ਚੱਲੀ ਨਹੀਂ। ਜਿੱਕਣਾ ਆਪਾਂ ਕਹਿੰਦੇ ਤੇ ਵੀ ਚੂਹਾ ਮਰ ਜਾਵੇ, ਚੂਹਾ ਹੁਣ ਇਹਦੇ ਵਿੱਚ ਲੁਕਿਆ ਪਤਾ ਤੇਰਾ। ਜਿੱਕਣਾ ਖੱਡਾਂ ਦੇਖ ਲੈ, ਲੈ ਆਹ ਦੇਖ ਕਿੱਥੇ ਖੱਡ ਕੱਢੀ ਵੀ ਸੜਕ ਦੇ ਵਿੱਚ।
ਚੂਹਾ ਹੈ ਨਹੀਂ, ਪਤਾ ਨੀ ਕਿੱਥੇ ਚਲੇ ਗਿਆ।
ਜਿੱਦਣ ਭਰ ਕੇ ਪਾਣੀ ਪੈ ਲਿਆ, ਫਿਰ ਫਰਕ ਪੈ ਜਾਂਦਾ ਥੋੜਾ ਜਿਹਾ। ਪਰ ਉਹ ਗੱਲ ਕਰਦਾ ਵੀ ਮੀਂਹ ਲਗਾਤਾਰ ਪਈ ਗਏ, ਥੋੜਾ ਪਾਣੀ ਪੈਂਦਾ ਰਿਹਾ। ਜਿੱਕਣਾ ਅੱਗੇ ਭਰ ਕੇ ਆਉਂਦੀ ਸੜਕ ਨੂੰ ਟੱਪਦੀ ਤੀ, ਉਹ ਚੀਜ਼ ਨਹੀਂ ਹੋਈ। ਉਹ ਪਾਣੀ ਗੰਨੇ ਨੂੰ ਨੁਕਸਾਨ ਕਰਦਾ।
ਹੋ ਤਾਂ ਲਿਆ, ਪਰ ਮੈਂ ਇਹਨਾਂ ਨਹੀਂ ਪਈ ਹੁਣ ਟੱਪ ਲਿਆ ਪਾਣੀ।
ਇਦਾਂ ਤਾਂ ਟੱਪ ਲਿਆ, ਭੁੱਲੂ ਨਹੀਂ ਟੱਪਿਆ। ਇਹਨਾਂ ਵਾਲੀ ਤਾਂ ਟੱਪ ਲਿਆ ਉਦਣ। ਪਰ ਉਹ ਗੱਲ ਕਰਦਾ ਬਈ ਮੀਂਹ ਤਾਂ ਪੈ ਗਏ, ਪਰ ਉਹ ਗੱਲ ਨਹੀਂ ਨਾ ਬਣੀ ਹੈਗੀ ਵੀ ਦੇਖ ਲੈ ਵੀ ਤੂੰ 15-20 ਦਿਨ ਮੀਂਹ ਪੈਂਦਾ ਰਿਹਾ, ਪਰ ਉਹ ਨਹੀਂ ਹੋਇਆ ਕੋਈ ਵੀ ਤੇਰਾ ਆਹ ਤੋਤਾ ਮਰਿਆ ਹੋਵੇ। ਦੇਖ ਲੈ, ਸਮਾਂ ਸਾਲੇ ਜੀਰੀਆਂ ਨੂੰ ਬਿਮਾਰੀ ਲੱਗ ਗਿਆ। ਲੋਕ ਬਹੁਤ ਰੌਲਾ ਪਾਉਂਦੇ ਡੋਡੀ ਤੇ ਬਾਈ ਸਾਰੀ, ਆਪਣੇ ਵੀ ਇਹ ਤਾਂ ਦੇਖਿਆ ਹੀ ਉੱਪਰ।
ਆਹ ਹੈ ਤਾਂ ਹੈਗੀ ਆ।
ਹੁਣ ਮੇਰੇ 28 ਨੂੰ ਦੇਖ ਲੈ।
ਮਾਰ ਨੇ ਕਾਪਰ ਦੀ ਉਹ।
ਕਰਨਾ ਹੀ ਨਹੀਂ ਕੰਮ ਉਹਨੇ ਕੋਈ। ਕਾਪਰ ਦਾ ਟਾਈਮ ਹੁੰਦਾ ਨਾ, ਉਹ ਲੰਘ ਗਿਆ। ਆਪਾਂ ਲੇਟ ਹੋ ਜਾਂਦੇ ਆ ਸਪਰੇ। ਜਿਹੜੀ ਗੋਭ ਤੋਂ ਪਹਿਲਾਂ ਕਰਨੀ ਆ, ਉਹ ਕਰਦੇ ਨਹੀਂ ਆਪਾਂ, ਉਸ ਟਾਈਮ ਕਾਪਰ ਕਰਨੀ ਚਾਹੀਦੀ। ਜਾਂ ਗੋਭ ਸ਼ੁਰੂ ਹੁੰਦੀ ਆ, ਜਦ ਨਿਸਰਨਾ ਸ਼ੁਰੂ ਕਰਦੀ, ਉਸ ਟਾਈਮ ਆਪਾਂ ਕਰਦੇ ਹੀ ਨਹੀਂ ਹੈਗੇ, ਆਪਾਂ ਕਹਿੰਦੇ ਤੇ ਛੱਡ।
ਵੀ ਜਦ ਆਊਗੀ ਬਿਮਾਰੀ ਜਾਂ ਦੇਖੀ ਜਾਊਂਗੇ। ਕੋਪਰੇ ਕਰਨੀ ਚਾਹੀਦੀ ਵੈਸੇ ਜ਼ਿਆਦਾਤਰ ਗੋਭ ਤੇ ਆਉਣ ਤੇ ਟਾਈਮ, ਜਦ ਨਿਸਰਨੇ ਤੇ ਪਹਿਲਾਂ।
ਸਾਰੀਆਂ ਮਿਲਾ ਕੇ ਕਰ ਦਵੇ।
ਕੋਪਰ ਕੱਲੀ ਹੋਣੀ ਆ।
ਨਾ, ਉਹ ਤਾਂ ਹੋਣੀ ਆ, ਦੂਏ ਵੀ ਤੇਲੇ ਤੂਲੇ ਜਿਹੜੀ।
ਲੋੜ ਕੋਪਰ ਕਾ ਰਲਣਾ ਹੀ ਨਹੀਂ ਕੋਈ।
ਅਲੱਗ ਹੋਣੀ ਆ।
ਉਹ ਤਾਂ ਕੱਲੀ ਕੋਪਰ ਹੋਣੀ ਸਿਰਫ। ਯਾਰ, ਸਭ ਤੋਂ ਵਧੀਆ ਦਵਾਈ ਆ, ਨਾਲੇ ਸਸਤੀ ਆ। ਬਸ ਆਹ ਏ ਬਈ ਉਹਨੂੰ ਨਿਸਾਰੇ ਤੇ ਪਹਿਲਾਂ ਹੋਣੀ ਚਾਹੀਦੀ, ਨਹੀਂ ਫਿਰ ਦਾਣੇ ਡੈਮੇਜ ਕਰਨ ਲੱਗ ਜਾਂਦੀ ਆ। ਆਹ ਚੱਕਰ ਆ, ਹੋਰ ਕੋਈ ਨਹੀਂ ਹੈਗਾ। ਇਹਦੇ ਤਾਂ ਹੁਣ ਤੇਰੀ ਕਿਆ ਸਪਰੇਅ ਹੋਣੀ ਆ। ਚੱਲ ਚੱਲੀਏ ਮੋਟਰ ਕਿ ਨਹੀਂ ਨਾ। ਪਾਣੀ ਹੁਣ ਇਹ ਕਿੱਥੇ ਤੇ ਆ ਗਿਆ ਥੋੜਾ ਜਿਹਾ ਤੇਰਾ?
ਬੰਦ ਕਰਿਆ ਤਾਂ ਉਦੋਂ ਮੈਂ ਰੇਹ ਕਰਕੇ।
ਅੱਛਾ, ਰੇਹ ਕਰਕੇ ਬੰਦ ਕਰਿਆ ਪਤਾ, ਉਹ ਫੇਰ ਛੱਡਤਾ ਹੁਣ।
ਉਹ ਛੱਡਿਆ ਹੁਣ।
ਹੁਣ ਸਾਡੇ ਕਿ ਨਹੀਂ ਫੇਰ ਪਜਾਊਂਗਾ ਪਾਣੀ ਉੱਥੇ।
ਬਾਹਰ ਹੈ ਕਿਹੜਾ ਵਿੱਚ ਤਾਂ ਹੈ ਉਹ ਨਹੀਂ, ਮਾੜਾ ਮੋਟਾ ਹੋਣਾ ਤੇ ਇੱਥੇ ਚੱਲਦਾ।
ਉਹੀ ਕਹਿੰਦਾ ਮੈਂ, ਜੱਸੇ ਕਿ ਨਹੀਂ ਮੁੱਕ ਜਾਣਾ ਇਹ ਤਾਂ।
ਇਹ ਜਾਂਦਾ ਕਿਹੜਾ ਰਸਤੇ ਦਾ ਪਾਣੀ, ਸਾਰਾ ਇੱਥੇ ਹੀ ਖਤਮ ਹੋ ਜਾਣਾ। ਉਹ ਸੁੱਕਾ ਪਿਆ ਉੱਪਰ।
ਜਦ ਤੱਕ ਭਰ ਕੇ ਛੱਡਤਾ, ਜੱਸੇ ਦੇ 2 ਕਿੱਲੇ ਜ਼ਰੂਰ ਟੱਪ ਜਾਣਾ।
4-5 ਦਿਨ ਮੈਂ ਬੰਦ ਰੱਖਿਆ, ਦਵਾਈ ਪਾਈ ਸੀ ਨਾ।
ਆ ਮੈਂ ਦੇਖਿਆ ਰੇਹ ਪਾਏ ਦਾ ਜਿੱਦਣ। ਚੱਲ। ਲੈ, ਆ ਬਾਈ ਦੀ ਖੁਰਾਕ ਪੱਕੀ ਆ। ਪਕੌੜੀਆਂ ਬਹੁਤ ਖਾਂਦਾ, ਫੇਰ ਕਹਿੰਦਾ ਮੇਰੇ ਤੇਜ਼ਾਬ ਬਣ ਗਿਆ। ਹੋ।
ਉਹ ਮਿੱਠੇ ਨਾਲ ਪਕੌੜੀਆਂ ਵੀ ਜ਼ਰੂਰੀ ਆ।
ਵਿੱਚ ਇਲਾਇਚੀ ਦਾਣਾ ਤਾਂ ਪਵਾ ਕੇ ਨਹੀਂ ਲਿਆਇਆ। ਅੱਗੇ ਤਾਂ ਇਲਾਇਚੀ ਦਾਣਾ ਪਵਾਇਆ ਕਰਦਾ। ਓ ਬਾਸਮਤੀ ਬਹੁਤ ਵਧ ਗਈ ਐਤਕੀ। ਝਾੜ ਪੈ ਜੂ।
ਦੇਖੀ ਜਾਂਦੀ, ਪੈ ਗਈ ਹੋਣੀ ਯਾਰ, ਬੱਲ ਤਾਂ ਆ ਗਈ ਹੋਣੀ ਆ ਉਹ।
ਬੰਗੋਲੇ ਚ। ਬੀਜ ਦੀ ਪੈਣਾ ਨਿਸਰਨ ਲੱਗ ਗਈ।
ਆ ਗਈ ਉਹਦੇ ਤਾਂ।
ਲੱਗ ਗਈ ਨਿਸਰਨ। ਚਲਾਏ ਆ, ਪਰਾਲੀ ਬਹੁਤ ਵਧੀਆ ਏ। ਕੰਮ ਆਜੂ। ਤੇਰਾ 38 ਗੰਨਾ ਬੰਨਣ ਦੇ ਕੰਮ ਆ ਜਾਣੀ। ਉਹਦਾ ਸਾਲਾ ਆਗੂ ਛੇਤੀ ਉੱਡ ਜਾਂਦਾ ਨਾ। ਆਏਂ ਆ ਜਿਹੜਾ 10 ਮਿੰਟ ਦਾ ਮੀਂਹ ਪਿਆ ਨੇ, ਹਲਦੀ ਜੀ ਧੋਤੀ ਹੋਣੀ ਥੋੜੀ ਜੀ। ਉੱਡਣੇ ਤੇ ਤਾਂ ਹਟ ਜੂਗੀ ਉਹਦੇ ਗਾਣੇ। ਆ ਦੇਖੋ, ਉੱਡਣੇ ਤੇ ਤਾਂ ਹਟ ਗਈ। ਜਾਣੀ ਤਾਂ ਕਿਤੇ ਨਹੀਂ ਹੈਗੀ। ਉਹ ਫਿਰਦਾ ਦਿੱਲੀ ਸੇਠ।
ਸਪਰੇ ਕਰੇ ਦਵਾਂ ਥੋੜੀ।
ਹੈਂ?
ਸਪਰੇ ਕਰੇ ਦਵਾਂ।
ਕਿਹੜੀ ਕਰੂੰਗਾ?
ਕਾਪਰ।
ਨਹੀਂ ਹੋਣੀ।
ਫਿਰ ਸਾਲੀ ਖਰਾਬ ਨਾ ਹੋ ਜਾਵੇ।
ਕੋਈ ਫਾਇਦਾ ਹੀ ਨਹੀਂ।
ਜੀ ਜੀ।
ਕਿਸੇ ਸਪਰੇ ਨੇ ਕੋਈ ਕੰਮ ਨਹੀਂ ਕਰਨਾ। ਨਾ, ਉਹ ਸਪੈਸ਼ਲ ਕਹਿ ਰਹੇ ਆ, ਯੂਨੀਵਰਸਿਟੀ ਸਾਹਿਬ ਰੈਕਮੈਂਡ ਕਰ ਰਹੇ ਆ ਵੀ ਕੋਈ ਸਪਰੇ ਨਾ ਕਰੋ। ਕਰਨੀ ਤੀ ਪਹਿਲਾਂ ਹੋਣੀ ਤੀ। ਪਹਿਲਾਂ ਤਾਂ ਕਰਤਾ ਦਿੱਤੀ ਉਦਣ ਆਪਾਂ ਨੇ। ਬਸ ਫਿਰ। ਬਾਕੀ ਹੁਣ ਰੱਬ ਰਾਖਾ ਹੈ, ਜਿਹੜਾ ਕੁਝ ਹੈਗਾ ਆਪਾਂ ਨੇ ਇੱਕ ਦਿਨ ਉਦਣ ਕਰਤਾ ਲਈ। ਬਸ ਆਹ ਹੈ ਵੀ ਆਪਾਂ ਨੇ ਜਾਂ ਨਿਸਰੀ ਵੀ ਕਾਪਰ ਨਹੀਂ ਤੇ ਕਰ ਸਕਦੇ ਆਪਾਂ। ਦੂਈ ਕਰਤੀ ਆਪਾਂ ਨੇ ਤੇਰੀ ਐਮੀ ਸਟਾਰ ਟੌਪ। ਬਾਕੀ ਹੁਣ ਰਿਜ਼ਲਟ ਤਾਂ ਰੱਬ ਦਾ ਰਾਖਾ। ਜਿਹੜੀ ਪੈਣੀ ਯਾਰ ਉਹ ਤਾਂ ਪੈਣੀ ਹੋਈ, ਆਏਂ ਵੀ ਤੇ ਗਾਹਾਂ ਨਾ ਵਧੇ।
ਐਤਕੀ ਤਾਂ ਹੋਰ ਪੰਗਾ ਖੜਾ ਹੋਣਾ, ਦੇਖਦਾ ਜਾਈਂ ਤੂੰ। ਕੰਪੈਨ ਵਾਲੇ ਕਿਆ ਕਰੂੰਗੇ? 10 ਵਜੇ ਤੇ ਚੱਲਣ ਦਾ ਆਰਡਰ ਆ, 6 ਵਜੇ ਬੰਦ ਆ। ਚੱਲ ਅੱਗੇ ਵੀ ਇਹੀ ਟਾਈਮ ਹੁੰਦਾ। ਕਿਸੇ ਨੇ 12 ਵਜੇ ਤੋਂ ਪਹਿਲਾਂ ਨਹੀਂ ਵਢਾਉਣੀ। ਸਭ ਦੇ ਤਾਂ ਡੋਡੀ ਆ।
ਹਾਂ।
ਅਗਲੇ ਨੇ ਕਹਿਣਾ, "ਬਾਈ ਮੇਰੇ ਤਾਂ 12 ਵਜੇ ਆਈਂ, ਮੇਰੇ ਤਾਂ 12 ਵਜੇ ਆਈਂ।" ਕਿਆ ਕਰੂੰਗਾ?
ਨਾਲੇ ਤਾਂ ਹੈ ਧੁੱਪ।
ਹਰੇਕ ਨੇ ਰੌਲਾ ਪਾਉਣਾ, ਦੇਖ ਲਈਂ। ਉਹ ਯਾਰ ਨਹੀਂ ਬਾਈ, ਮੇਰੇ ਤਾਂ ਡੋਡੀ ਬਹੁਤ ਆ, ਮੈਂ ਤਾਂ 12 ਵਜੇ ਵਢਾਊਂਗਾ ਦੁਪਹਿਰੇ 'ਚ। ਉਹੀ ਦੇਖੀਂ 12 ਵਜੇ ਚੱਲੇਗਾ ਨਹੀਂ, 4-5 ਵਜੇ ਹਟ ਜੇਗਾ ਨਹੀਂ, ਸ਼ਾਮ ਨੂੰ 6 ਵਜੇ ਤੋਂ ਬਾਅਦ ਫੇਰ ਨਹੀਂ ਵਢਾ ਹੋਣੀ ਡੋਡੀ ਵਾਲੀ। 6 ਕਿਆ, 5, 5:30 ਵਜੇ ਡੋਡੀ ਵਾਲੀ ਨੂੰ ਪੰਗਾ ਖੜਾ ਹੋ ਜਾਏਗਾ ਨਾ।
ਇਹ ਵੀ ਆ ਵੀ ਬਾਸਮਤੀ ਸੋਹਣੀ।
ਮੈਂ ਬਾਸਮਤੀ ਵਧੀਆ ਬੀਜਤੀ, ਸੋਹਣੀ ਹੋ ਜਾਣੀ ਖਾਣ ਨੂੰ।
ਖਾਣੇ ਜੋਗੀ ਹੋ ਜਾਣੀ।
ਉਹੀ ਗੱਲ ਕਰਦਾ ਵੀ ਐਤਕੀ ਤਾਂ ਸਾਰੇ ਪਾਸੇ ਨੂੰ ਕੰਪੈਨਾਂ ਵਾਲੇ ਵੀ ਫਸੇ ਵੇ ਆ, ਜ਼ਿਮੀਂਦਾਰ ਵੀ ਫਸੇ ਵੇ ਆ। ਆਹੀ ਰੌਲਾ ਪੈਣਾ ਵੀ ਮੈਂ ਤਾਂ ਭਾਈ 10 ਵਜੇ ਤੇ ਵਢਾਉਣੀ, 12 ਵਜੇ ਤੇ।
ਆਹ ਫਿਰ ਦੁਪਹਿਰੇ ਤੇ ਨਹੀਂ ਹੋਣੀ ਆ ਫਿਰ।
ਤੇ ਦੁਪਹਿਰੇ ਤੇ ਕਿੰਨੀ ਕੁ ਵੱਢੀ ਜਾਊਂਗਾ, ਸਭ ਦੀ ਤਾਂ ਡੋਡੀ A to Z, ਕੋਈ ਖੇਤ ਨਹੀਂ ਬਿਨਾਂ ਡੋਡੀ ਤੇ।
ਉਹ ਮੈਂ ਜੀਰੀਆਂ ਵੀ ਘੱਟੇ, ਇੰਨਾ ਉਹ ਨਹੀਂ ਹੈਗਾ।
ਨਹੀਂ, ਫੇਰ ਵੀ ਚੱਲ ਸੋਹਣੀਆਂ ਜੀਰੀਆਂ ਇਹ ਤਾਂ। ਚੱਲ, ਇਹ ਆਏਂ ਆ ਫਿਰ ਜੀਰੀ ਵੱਢ ਵੀ ਥੋੜੀ ਹੁੰਦੀ ਆ। 10 ਵਜੇ ਤੇ ਸ਼ੁਰੂ ਹੁੰਦੀ ਆ, 6 ਵਜੇ ਤੱਕ ਵੱਢ ਹੁੰਦੀ, 7 ਵਜੇ ਤੱਕ। ਫਿਰ ਇੱਕ ਹੋਰ ਆਪਣੇ ਕਿਹੜੇ ਬੜੇ ਟੱਕ ਆ, ਕਿੱਲਾ ਉਰੇ ਵੱਢੇ ਆ, ਕਿੱਲਾ ਉਹ ਮੰਡ ਕੀ ਨਹੀਂ ਜਾਇਆ, ਕਿੱਲਾ ਕਮਾਲਪੁਰ ਕੀ ਨਹੀਂ, ਉਹ ਆ। ਆਹ ਚੀਜ਼ ਆ। ਚੱਲ ਚੱਲੀਏ ਫਿਰ ਦੇਖੀਏ।
ਚੱਲ ਚੱਲੀਏ ਹੁਣ ਦੇਖੀਏ।
ਹਾਂ, ਠੀਕ ਆ।
ਵਧੀਆ।
ਮੀਂਹ ਪਵਾਤਾ ਦੇਖ ਲੈ 10 ਮਿੰਟ ਚ।
ਪੈ ਗਿਆ, ਸੋਹਣਾ ਹੋ ਗਿਆ।
ਹੈਂ?
ਸੋਹਣਾ ਹੋ ਗਿਆ।
ਕਹਿੰਦੇ ਮੰਡ ਕੀ ਨਹੀਂ ਜ਼ਿਆਦਾ ਰਾਜਾ ਕਹਿੰਦਾ।
ਕਿਆ ਪਤਾ, ਪਪੂਲਰੇ ਖੜਕੀ ਜਾਂਦੀ ਹਵਾ ਤੀ। ਹੁਣ ਪਤਾ ਅੰਡ ਖਬਰ ਹੋਣੀ ਨਹੀਂ, ਇਹ ਵੀ ਨਹੀਂ ਪਤਾ।
ਪਰ ਹਵਾ ਇੱਧਰ ਦੀ ਸੀ।
ਹਾਂ।
ਉਹਦੇ ਕਿੱਥੇ ਤੱਕ ਵਾਛੜ ਗਈ, ਤੇਰੀ ਕਣਕ ਭਿਓ ਦੇਣੀ ਸੀ।
ਹਵਾ ਚੱਲੀ ਪੂਰੀ ਸਪੀਡ ਨਾਲ।
ਨਹੀਂ, ਹਵਾ ਸੋਹਣੀ ਸੀ, ਇੱਧਰ ਦੀ ਸੀ ਨਾਲੇ।
ਗਹਿਲੇ ਮੀਂਹ।
ਹਵਾ ਹੈ ਇੱਧਰ।
ਮੀਂਹ ਤਾਂ ਇੰਨਾ ਕੁ ਪਿਆ, ਮੈਂ ਮੀਂਹ ਚ ਮੈਸਾਂ ਨੂੰ ਪਾਣੀ ਪਿਲਾਈ ਗਿਆ ਬਸ। ਇੰਨਾ ਕੁ ਪਿਆ ਬਸ।
ਨਹੀਂ, ਸੋਹਣਾ ਤਾਂ ਯਾਰ।
ਤੈਨੂੰ ਮੈਂ ਉਹੀ ਦੱਸਦਾ, ਮੈਂ ਠੀਕ ਹੀ ਤਾਂ, ਜ਼ਿਆਦਾ ਵੀ ਨਹੀਂ ਹੈਗਾ।
ਐਂ ਤਾਂ ਭਿੱਜੇ ਆ।
ਪਿਆ ਜ਼ੋਰ ਨਾਲ ਜਿਹੜਾ ਕਣਾ ਕਰਿਆ।
ਪਿਆ ਜ਼ੋਰ ਗਿਆ ਨਾ।
ਹਾਂ।
ਮੈਂ ਦੇਖਿਆ, ਮੈਂ ਵੀ ਡੰਗਰਾਂ ਕੀ ਨਹੀਂ ਤਾਂ ਉੱਥੇ ਨਿਕਲਣ ਲੱਗਿਆ। ਸੋਹਣਾ। ਚਲ ਆਹ ਵੀ ਇੱਕ ਮਨ ਨੂੰ ਦਿਲਾਸਾ ਹੋ ਜਾਂਦਾ ਵੀ ਜੇ ਥੋੜਾ ਹੋਰ ਪੈ ਜਾਂਦਾ, ਹਲਦੀ ਝੜ
ਹਲਦੀ ਤਾਂ ਹੋ ਜਾਂਦੀ, ਉੜੀ ਬਹੁਤ ਆ ਸਾਲੀ, ਉੜੀ।
ਹਵਾ ਗੱਲ ਪੈ ਨਾ।
ਪਹਿਲਾਂ ਬਹੁਤ ਉੜੀ।
ਜਦ ਮੀਂਹ ਪੈਣ ਲੱਗ ਗਿਆ ਫਿਰ ਹਟ ਗਈ, ਫੇਰ ਹੀ ਉੜਦੀ, ਹੁਣ ਨਹੀਂ ਉੜਦੀ ਮੈਂ ਦੇਖਿਆ। ਹੁਣ ਤਾਂ ਜੇ ਪੈਰ ਮਾਰੂੰਗਾ ਤਾਂ ਵੀ ਨਹੀਂ ਉੜਦੀ ਇੰਨੇ, ਕਿਉਂਕਿ ਗਿੱਲਾ ਹੋ ਗਿਆ ਨਾ।
ਪਹਿਲਾਂ ਬਹੁਤ ਉੜੀ।
ਪਹਿਲਾਂ ਸੋਹਣੀ ਉੜੀ ਆ, ਉਹੀ ਚੱਕਰ ਆ। ਇਹ ਹੁਣ ਕਾਪਰ ਦੀ ਕਰਦਾ ਮੁੰਡਾ ਸਪਰੇ ਹੈ।
ਹਾਂ। ਚੱਲ ਕੋਈ ਕਰਤੀ ਬਸ ਨਿਬੜ ਗਿਆ।
ਉਹਨਾਂ ਦੇ ਬਹੁਤ ਦੇਖਿਆ ਮੈਂ ਕੱਲ ਸਰਬਜੀਤਾਂ ਦੇ ਵੀਡੀਓ ਚ ਤੇਰੀ।
ਬੇਅੰਤ। ਸਾਡੇ ਤਾਂ ਕੁਝ ਵੀ ਨਹੀਂ ਹੈਗੀ ਉਹਦੇ ਸਾਹਮਣੇ। ਉਹਨਾਂ ਦਾ ਬਹੁਤ ਹੈ।
ਯਾਰ ਰੱਬ ਦੇ ਰੰਗ, ਜਗਦੀਪ ਦੇ ਹੈ ਨਹੀਂ ਪੈਣੀ। ਇੱਧਰ ਜਗਦੀਪ ਦੇ ਬਹੁਤ ਆ।
ਮੈਨੂੰ ਸਾਲੀ ਇੱਧਰ ਮਨਸੂਬੇ ਕਿੰਨੀ ਘੱਟ ਲੱਗੀ ਹੈ। ਸਾਡੇ ਹੈਗੀ ਆ, ਹੋਰ ਤੇ ਹੈ ਨਹੀਂ। ਕਿਆ ਸਮਝੂਗਾ ਤੂੰ, ਨਾਲੇ ਖੇਤ ਉੱਚਾ ਸਾਲਾ।
ਤੇਰੇ ਹੈਗੀ ਹਲਦੀ?
ਸਾਡੇ ਹੈਗੀ ਉਹਨੂੰ, ਨਾਲੇ ਉੱਚਾ ਖੇਤ ਆ, ਡੱਕਾ ਪਾਣੀ ਦਾ ਨਹੀਂ ਖੜਿਆ। ਪਾਣੀ ਅੱਜ ਲਾ ਦੇ, ਸਵੇਰੇ ਸੁੱਕੀ।
ਹਾਂ, ਉਹ ਤਾਂ ਮੈਨੂੰ ਪਤਾ।
ਫੇਰ?
ਨਹੀਂ, ਉਹ ਗੱਲ ਕਰਦਾ ਇੱਧਰ ਜਗਦੀਪ ਦੇ ਚੋਈ ਚ ਆ।
ਕਿਆ ਸਲਾਹ ਸਮਝੂਗਾ? ਹਾਂ।
ਇੱਧਰ ਹਲਦੀ ਕਿਸੇ ਖੇਤ ਚ ਨਹੀਂ ਹੈਗੀ, ਕੋਈ ਡੱਕਾ ਡੱਕਾ ਮਾੜਾ ਮੋਟਾ ਉਹ ਸਭ ਦੇ ਆ।
ਹਾਂ।
ਇੱਧਰ ਖਾਸੀ ਆ।
ਅੱਛਾ।
ਕਮਾਲਪੁਰ।
ਮੇਰੇ ਉੱਪਰ ਹੈ ਨਹੀਂ 26 ਨੂੰ, ਹੇਠਾਂ 28 ਨੂੰ ਖਾਸੀ ਪੈਣ ਲੱਗੀ ਵੀ ਜਿੱਥੋਂ ਆਹੀ ਹੁਣ ਤੇਰੇ ਵਾਂਗੂ ਇਹਦੇ ਵਾਂਗੂ। ਉਹ ਦਿਖ ਰਹੀ ਹੈ ਵੀ ਸ਼ੁਰੂ ਹੋਈ ਵੀ ਉਹਨੂੰ। ਐ ਤਾਂ ਸਪਰੇਅ ਕਰਾਤੀ ਮੈਂ ਚੌਥੇ ਪੰਜਵੇਂ, ਪਰ ਫੇਰ ਵੀ ਲੱਗਦਾ ਵੀ ਹੈਗੀ ਆ ਉਹਨੂੰ।
ਆਹੋ ਫਿਰ।
ਤੇ ਜਿੱਦਣ ਸਪਰੇਅ ਕਰੀ, ਉਦੋਂ ਕੋਈ ਕੋਈ ਤਾਂ। ਉਹਤੇ ਬਾਅਦ 2-4 ਦਿਨ ਚ ਖਾਸੀ ਪੈ ਗਈ, ਹੁਣ ਉੱਥੀ ਜੇ ਖੜ ਜੇ ਕਰਦੀ ਹੈ ਯਾਰ, ਉੱਥੀ ਖੜ ਜੇ ਕਰਦੀ ਹੈ, ਜਿੰਨੀ ਪੈਣੀ ਹੁੰਦੀ ਹੈ ਪੈ ਲੈਣੀ ਨੇ 5-4 ਦਿਨ ਵਿੱਚ।
ਹੁਣ ਤਾਂ ਭਈਏ ਨਹੀਂ ਮਿਲਦੇ ਸਪਰੇਆਂ ਨੂੰ।
ਇਹਦਾ ਵੱਧ ਤੇ ਵੱਧ 10 ਦਿਨ ਦਾ ਹੀ ਟਾਈਮ ਹੁੰਦਾ।
ਬਹੁਤ ਨਹੀਂ, ਉਹਨੇ ਉੱਥੇ ਫੜ ਜਾਣਾ ਇਹਨੇ।
ਉਹਤੇ ਬਾਅਦ ਫਿਰ ਜਿਹੜਾ ਦਾਣਾ ਪੱਕ ਗਿਆ ਉਹਨੂੰ ਥੋੜ੍ਹਾ ਭੰਨਣ ਲੱਗੀ ਹੈ।
ਪਹਿਲਾਂ ਹੀ ਦੁੱਧ ਵਾਲਾ ਹੀ ਭੰਨਣਾ ਇਹਨੇ।
ਦੁੱਧ ਦੀ ਵੀ ਪਹਿਲਾਂ ਢਾ ਲੈਂਦੀ ਹੈ ਇਹ।
ਹਾਂ, ਗੱਲ ਤਾਂ ਤੇਰੀ ਠੀਕ ਹੈ।
ਜਿੱਥੇ ਜਿਹੜੇ ਚ ਪੈਣਾ ਇਹਨੇ ਪੈ ਕੇ, ਉਹਤੇ ਬਾਅਦ ਖੜ ਜਾਂਦਾ।
ਯਾਨੀ ਫਿਰ ਵੀ 5, 4, 4, 3-3 ਕੁਆਂਟਲ ਦਾ ਅਸਰ ਪੈ ਜਾਣਾ ਇਹਦਾ।
ਨਹੀਂ, ਉਹ ਤਾਂ ਪੈਣਾ ਹੀ ਯਾਰ, ਹੁਣ ਜਿੰਨੀ ਡੋਡੀ ਆ, ਉਹ ਹੈ ਤਾਂ ਦਾਣਾ ਹੀ ਤਾਂ।
ਹਾਂ, ਇੰਨਾ ਕੁ ਦਾ ਅਸਰ ਪੈਣਾ ਹੀ ਪੈਣਾ ਕਿੱਲੇ ਮਗਰ, 2-3 ਕੁਆਂਟਲ ਦਾ ਪਊਗਾ ਹੀ ਪਊਗਾ।
ਬਾਕੀ ਰੱਬ ਦੇ ਰੰਗ ਹੁੰਦੇ, ਕਈ ਵਾਰ ਕਈ ਵਾਰੀ ਡੋਡੀ ਵਾਲੀ ਵੀ ਬਹੁਤ ਨਿਕਲ ਆਉਂਦੀ ਹੈ, ਜ਼ਰੂਰੀ ਨਹੀਂ ਹੈਗਾ।
ਜਿੱਥੇ ਜ਼ਿਆਦਾ ਹੈ, ਉੱਥੇ ਜ਼ਿਆਦਾ ਵੀ ਹੋ ਸਕਦਾ। ਆਹੋ। ਉਹ ਤਾਂ ਮਹਾਰਾਜ ਦੇਣੇ।
ਜਿਹੜਾ ਪਿਛਲੇ ਸਾਲ ਗਿਰੀਆਂ ਵੀ ਬਹੁਤ ਨਿਕਲੀਆਂ, ਝੜੀਆਂ ਵੀ।
ਮਹਾਰਾਜ ਨੇ ਦੇਣਾ ਹੁੰਦਾ ਜਿੱਦਾਂ।
ਹਾਂ, ਉਹ ਤਾਂ ਬਹਾਨਾ ਲੈਣਾ ਰੱਬ ਨੇ ਇੱਕ।
ਸਰਵੇ ਵੀ ਹੋ ਗਏ ਤੇ ਗਿਰੀਆਂ ਵੇ ਕਣਕਾਂ ਦੇ।
ਉਹ ਸਾਲ ਪਰਾਰ ਦੇਖਿਆ?
ਉਹ ਰੱਬ ਨੂੰ ਵੀ ਪਤਾ ਵੀ ਗੌਰਮੈਂਟ ਨੇ ਕੁਛ ਨਹੀਂ ਦੇਣਾ ਇਹਨੂੰ, ਇੱਦਾਂ ਹੀ ਦੇ ਦੇਵਾਂ ਮੈਂ।
ਪਰਾਰ ਗਿਰੀਆਂ ਵੀ ਕਣਕਾਂ ਦੇ ਸਰਵੇ ਹੋ ਗਏ, ਕਹਿੰਦੇ ਕਣਕਾਂ ਖਰਾਬ ਹੋ ਗਈਆਂ ਜੀ, ਕਾਲੀਆਂ ਪੈ ਗਈਆਂ, ਝਾੜ ਨਹੀਂ ਆਉਣਾ।
ਝਾੜ ਨਹੀਂ ਆਉਣਾ।
23, 24, 22, ਗਿਰੀਆਂ ਹੀ ਨਹੀਂ।
23, 24 ਤਾਂ ਗਿਰੀਆਂ ਹੀ ਨਹੀਂ। ਹੈਂ?
ਹਾਂ।
ਨਾ ਤਾਂ ਉਹਨਾਂ ਨੇ ਤਾਂ ਦਿੱਤਾ ਹੀ ਨਹੀਂ ਕੁਛ ਉਹਨੇ ਭਾਈ।
ਯਾਰ, ਗੌਰਮੈਂਟ ਨੇ ਜਦ ਕਿਆ ਕਰਨਾ, ਉਹ ਕਿੰਨਾ ਕੁ ਦੇਈ ਜਾਊ, ਮੈਂ ਗੱਲ ਕਰਦਾ ਤੈਨੂੰ। ਹੁਣ ਆਹ ਤੇਰਾ ਇਹ ਸਾਰੇ ਪਾਸੇ ਹੀ ਹੈ ਡੋਡੀ ਦਾ ਹਾਲ। ਚਾਹੇ ਅਗੇਤੀ ਲੈ ਲੈ, ਚਾਹੇ ਕੋਈ ਪਛੇਤੀ।
ਸਾਰੇ ਹੀ ਦਵਾਈ ਪਾਉਂਦੇ ਬਾਈ, ਸਾਰੇ।
ਸਾਰੇ, ਕਿਉਂਕਿ ਯਾਰ 20 ਦਿਨ ਤਾਂ ਮੀਂਹ
ਭਈਏ ਨਹੀਂ ਮਿਲਦੇ, ਭਈਏ 3 ਦਿਨ, 4 ਦਿਨ, 3 ਦਿਨ, 4 ਦਿਨ ਆਏ।
ਹੁਣ ਇੰਨਾ ਮੀਂਹ ਪਿਆ 20 ਦਿਨ, ਭੋਲੂ ਬਾਈ ਦੇ ਇੰਨਾ ਘੋੜਾ ਆ, ਤੂੰ ਵੀ ਦੱਸਦਾ ਝੱਲੀਆਂ, ਅਰਸ਼ ਵੀ ਕਹਿੰਦਾ ਹੈਗਾ ਆਗ ਪਰ।
ਹਾਂ, ਹੈਗਾ। ਹਾਂ।
ਭੋਲੂ ਬਾਈ ਦੇ ਬਹੁਤ ਆ ਕਾਲਾ ਕਰਿਆ ਪਿਆ।
ਤੇ ਸਪਰੇਅ ਹੋਣੀ ਉਹਦੇ ਪਰ। ਡਬਲ ਨਹੀਂ ਕਰਾਇਆ ਇਹਨੇ?
ਡਬਲ ਨਹੀਂ ਹੋਣਾ ਸੀ ਇਹਨੇ ਜੇ ਕਰਾਇਆ।
ਜੇ ਡਬਲ ਕਰਾਇਆ ਵਾ ਹੁੰਦਾ, ਸਪਰੇਅ ਬਹੁਤ ਅਸੀਂ ਤਾਂ ਕਰਾਤੀ ਉੱਥੇ।
ਤੇ ਤੇਰਾ ਉਹ ਤਾਂ ਕਰਾਤੀ ਤੈਂ। ਉਹ ਮੈਂ ਗੱਲ ਕਰਦਾ ਵੀ ਇੰਨਾ ਮੀਂਹ ਪਿਆ ਫੇਰ ਨਹੀਂ ਘੋੜਾ ਮਰਿਆ।
ਇੱਕ ਗੱਲ ਦੇਖ ਲੈ, ਇੱਕ ਗੰਨੇ ਨੂੰ ਮੈਨੂੰ ਦਿਖਾ ਦੀ ਕੋਂਗੋ ਕੂਈ ਜੀ ਸਾਲੀ।
ਹੈਂ?
ਇੱਕ ਗੰਨੇ ਨੂੰ ਵੀ ਦਿਖਾ ਦੀ, ਜਿਹੜੀ ਬਿਮਾਰੀ ਹੁੰਦੀ ਹੈ।
Top borer?
ਹਾਂ।
ਉਹ ਇਹ ਬੀਜਾਂ ਨੂੰ ਘੱਟ ਆ, ਉਹ 38 ਨੂੰ ਜ਼ਿਆਦਾ।
ਇਹ ਦੇਖ ਲੈ ਤੂੰ, ਇੱਕ ਨੂੰ ਨਹੀਂ ਹੈਗੀ, ਨਹੀਂ ਸਾਲੇ ਪਰ ਪਈ ਦੀ ਨੂੰ ਵੀ।
95 ਨੂੰ ਘੱਟ ਆ।
95 ਨੂੰ ਨਹੀਂ, 18 ਨੂੰ ਵੀ ਪਈ
18 ਨੂੰ ਵੀ ਥੋੜੀ ਆ, ਪਰ ਜਿਹੜਾ 38 ਆ, ਇਹ ਟੌਪ ਬੋਰਰ ਬਹੁਤ ਹੈ। ਆ ਦੇਖਿਆ ਨਹੀਂ ਤਾਂ ਮੇਹਰ ਸਿੰਘ ਦੇ ਕਿਕਣਾ ਚੱਕ ਕੇ ਰੱਖਤਾ। ਪਹਿਲਾਂ ਕਿੰਨਾ ਵਧੀਆ ਗੰਨਾ ਦਾ।
ਸਪਰੇਅ ਵੀ ਨਹੀਂ ਹੋਈ ਹੋਣੀ ਬਾਈ ਉੱਥੇ। ਸਪਰੇਅ ਦਾ ਲਾਜ਼ਮੀ ਤਿੰਨ ਸਪਰੇਆਂ ਚਾਹੀਦੀਆਂ ਇਹਨੂੰ।
ਜੇ ਤਾਂ 38 ਲਾਉਣਾ, ਫਿਰ ਤਾਂ ਤਿੰਨ ਛੱਡ ਤਾਂ ਤੇਰੇ ਮੋਢੇ ਪਰੇ ਪੰਪ ਚਾਹੀਦਾ, ਜੇ 38 ਲਾਉਣਾ। ਉਹਦੇ ਤਾਂ ਚੱਲ ਮੋਢਾ ਤਾਂ ਤੀਏ ਸਾਲ ਨੂੰ ਰੱਖ ਲਿਆ, ਮੈਂ ਉਹਨੂੰ ਕਿਹਾ ਵੀ ਤਾਂ, ਮੈਂ ਕਿਹਾ ਚਲੋ ਹੋ ਤਾਂ
ਜਿਹੜਾ ਤੈਂ ਬੀਜ ਤਿਆਰ ਕਰਿਆ ਤਾ।
ਬਾੜੇ 'ਚ ਵਧੀਆ ਖੜਾ ਉਹ।
ਵਧੀਆ ਖੜਾ ਹੈ, ਹੁਣ ਤਾਂ ਨਹੀਂ ਹੈਗੀ।
ਨਹੀਂ ਹੈ ਨਹੀਂ, ਪਰ ਗਿਰ ਗਿਆ ਉਹ।
ਹਾਂ।
ਉਹ ਹੈ ਨਹੀਂ ਬਿਮਾਰੀ, ਉਹਨੂੰ ਬੀਜ ਦੇਣਾ ਮੈਂ ਮਹੀਨੇ ਕੁ ਤੱਕ ਉਹ, ਜਿੱਦਾਂ ਧਾਨ ਵੱਢ ਹੋ ਗਏ। ਪਰ ਉਹਨੂੰ ਬਿਮਾਰੀ ਨਹੀਂ ਪਈ, ਨਾ ਮੈਂ ਉਹਨੂੰ ਕੋਈ ਸਪਰੇਅ ਕਰੀ ਦੇ।
ਆਹੋ।
ਉਹ ਅਸਲ 'ਚ ਬਾਕੀਆਂ ਨਾਲੋਂ ਸਮਝ ਲੈ ਲੱਗੇ ਆ ਉੱਥੇ ਯਾਰ। ਜਦੋਂ ਤੱਕ ਖੇਤਾਂ ਵਿੱਚ ਜਿਹੜਾ ਲਾਗ ਗੰਨਾ ਏ, ਕੋਈ ਪ੍ਰੋਬਲਮ ਤਾਂ ਆਉਣੀ ਉਧਰ ਤੇ, ਉਹ ਅਲੱਗ ਜਗ੍ਹਾ ਬੀਜਿਆ ਵਾ ਤਾਂ।
ਨਾ, ਨਾ, ਠੀਕ ਹੈ।
ਮੈਂ ਦੇਖਦਾ ਜਿੱਦਣ ਮੈਂ ਉਹ ਬੀਜ ਤਾ ਉਹ ਪੱਟ ਕੇ, ਮਤਲਬ ਗੰਨਾ ਖੇਤ 'ਚ ਬੀਜ ਦੇਣਾ, ਪੱਟ ਕੇ ਉਹਨੂੰ ਜੜ ਤੇ ਹੀ ਪੱਟ ਦੇਣਾ ਉਹ, ਪੱਟ ਕੇ ਲਿਆ ਕੇ ਫੇਰ ਕੋਈ ਨਵਾਂ ਬੀਜ ਲਾ ਦੇਣਾ ਉੱਥੇ।
ਆਹੋ, ਨਵਾਂ ਹੀ ਬੀਜ ਤਿਆਰ ਹੋ ਜੂ, ਹੋਰ ਨਹੀਂ।
ਹੋਰ ਨਹੀਂ, ਫੇਰ ਤਿਆਰ ਹੋ ਜੂ। ਬਹੁਤਾ ਨਹੀਂ, ਅੱਧੇ ਪੌਣੇ ਕਿੱਲੇ ਦਾ ਬੀਜ ਹੋ ਜਾਣਾ ਮੇਰਾ, ਅੱਧੇ ਕਿੱਲੇ ਦਾ।
ਬਸ ਫੇਰ।
ਕੁਆਂਟਲ ਬੀਜ ਪੈਂਦਾ ਉੱਥੇ ਸਾਰੇ, ਕੁਆਂਟਲ, 1.5 ਕੁਆਂਟਲ।
ਠੀਕ ਹੈ।
ਆਹ ਚੀਜ਼ ਆ।
ਹੋਰ?
ਬਸ ਵਧੀਆ, ਬੈਠੇ ਆ।
ਜਿਹੜਾ ਟਾਈਮ ਲੰਘਦਾ।
ਵਿਹਲੇ ਬੈਠੇ ਆ।
ਬਾਕੀ ਪੰਚ ਨਹੀਂ ਪਿੱਛੇ ਬੋਲਦਾ ਅੱਜ।
ਪੰਚ ਕਿੱਥੇ ਬੋਲੂ, ਸਾਲਾ ਬੰਦ ਕਰੇ ਮੂੰਹ ਇਹਦਾ। ਉਹਦੇ ਹੋਰ ਕੋਈ ਬੋਲ ਦਿੰਦਾ ਇਹ।
ਅੰਗਰੇਜ਼ੀ ਬੋਲ ਦਿੰਦਾ ਇਹ।
ਹੋਰ ਕੋਈ ਬੋਲ ਦਿੰਦਾ।
What do you mean?
ਲੈ। ਅੰਗਰੇਜ਼ੀ ਬੋਲ ਦਿੰਦਾ। ਜੱਗਾ ਵੀ ਲਈ ਜਾਂਦਾ ਤਾਂ 60 ਅੱਜ।
ਉਹਦੇ ਰਿਸ਼ਤੇਦਾਰ ਨੇ ਲਿਆਂਦਾ।
ਅੱਛਾ, ਰਿਸ਼ਤੇਦਾਰ ਨੇ?
ਨਾ, ਚਾਚੇ ਨੇ ਇਹਦੇ ਨੇ।
ਮੈਂ ਵੀ ਕਹਾਂ, ਮੈਂ ਕਿਹਾ ਵੀ ਕਿਤੇ ਲਿਆ ਹੀ ਨਹੀਂ, ਮੈਂ ਕਿਹਾ ਉਹ ਵੇਚਿਆ ਤਾਂ ਨਾ 400 ਨਾ 575, ਮੈਂ ਕਿਹਾ ਤੇ ਫੇਰ ਲਿਆਇਆ 60।
ਖੇਤੀ ਤਾਂ ਪਿੱਛੇ ਹੀ ਜਾਂਦੀ ਹੈ, ਕਿਆ ਕਰੂੰਗੇ ਟਰੈਕਟਰਾਂ ਨੂੰ?
ਨਹੀਂ, ਚਲੋ ਹੁਣ ਆਏ ਤਾਂ ਇੱਕ ਤਾਂ ਰੱਖਣਾ ਹੀ ਪੈਣਾ।
ਇੱਕ ਤਾਂ ਲੈ ਗਈ ਹੈ।
ਚਾਹੇ ਖੇਤੀ ਕੋਈ ਕਹਿੰਦਾ ਚਾਹੇ ਖੇਤੀ ਪਿੱਛੇ ਜਾਵੇ, ਚਾਹੇ ਅੱਗੇ ਜਾਵੇ।
ਇੱਕ ਪਿੱਛੇ ਤਾਂ ਦੋ ਹੈਗੇ ਆ। ਹਾਂ, ਕਰਨਾ ਤਾਂ ਪੈਣਾ ਹੀ ਹੈ।
ਕਰਨਾ ਤਾਂ ਪੈਣਾ ਹੀ ਆ।
ਛੱਡਣਾ ਤਾਂ ਪੈਣਾ ਨਹੀਂ ਹੈ।
ਆਪਾਂ ਕੋਲ ਤਾਂ ਇਹੀ ਧੰਦਾ ਇੱਕ, ਚਾਹੇ ਹੱਸ ਕੇ ਕਰ ਲਾ, ਚਾਹੇ ਰੋ ਕੇ ਕਰ ਲਾ ਪੰਚ। ਹਾਂ। ਉਹ ਪੰਚ ਠੇਕੇ 'ਤੇ ਕਰਦਾ ਦੇ ਤਾਂ ਵਿਚਾਰਾ, ਘਰ ਦੀ ਵੀ ਨਹੀਂ ਹੈਗੀ ਗਾ ਪੰਚ।
ਆਪਣੇ ਕੋਲ ਕਿੰਨੀ ਕੁ ਘਰ ਦੀ, ਠੇਕੇ ਪਰੇ ਕਰਦੇ।
ਚਾਹੇ 2-4 ਕਿੱਲੇ ਤਾਂ ਹੈਗੇ ਹੀ ਆ।
ਜਿੰਨੇ ਹੈਗੇ, ਚੱਲ ਹੁਣ ਆਪਾਂ ਵੀ ਠੇਕਾ ਪਰੇ ਕਰਦੇ ਆ।
ਪੰਚ ਵਿਚਾਰਾ ਸਾਰੀ ਉਹ ਠੇਕੇ ਪਰੇ।
ਨਹੀਂ, ਠੇਕੇ ਵਾਲਾ ਬੰਦਾ ਰਗੜਾ ਜਾਂਦਾ ਫਿਰ।
ਹੈਂ?
ਆਹ ਕੰਮ 'ਚ ਵਾਲਾ ਰਗੜਾ ਜਾਂਦਾ ਹੈ ਕਿ ਨਹੀਂ?
ਇਹ ਕੰਮ 'ਚ ਠੇਕੇ
ਉੱਥੇ ਠੇਕਾ ਵੀ ਦੇਣਾ ਅਗਲੇ ਨੇ, ਆਹ ਕੰਮ ਵੀ ਹੋ ਗਿਆ।
ਹੁਣ ਉਹ ਦਾਦਾ ਜੀ ਤਾਂ ਉੱਧਰ ਗੁਰਦਾਸਪੁਰ ਨਹੀਂ, ਬਾਬਾ ਕਹਿੰਦਾ ਮੇਰਾ 40 ਲੱਖ ਕਰਜ਼ਾ ਚੜਿਆ ਵਾ।
ਫੇਰ?
60-70 ਕਿੱਲੇ ਕਹਿੰਦਾ ਮੇਰੇ ਖਰਾਬ ਹੋ ਗਏ ਜੀ। ਉਹ ਹੁਣ 60-70 ਕਿੱਲੇ ਉਹਨੇ 40 ਲੱਖ ਉਹ ਜੋੜਤਾ ਵਿਚਾਰੇ ਨੇ, ਹੁਣ ਉਹਨੇ ਠੇਕਾ ਤਾਂ ਦਿੱਤਾ ਵਾ।
ਉਹੀ ਗੱਲ ਹੈ।
ਜੇ 50,000 ਨੂੰ ਵੀ ਹੋਈ ਤਾਂ ਵੀ 30 ਲੱਖ ਠੇਕਾ ਹੋ ਗਿਆ 60 ਕਿੱਲਿਆਂ ਦਾ।
ਬਾਕੀ ਡੋਬਾ ਸੁੱਕਾ ਮਾਰਦਾ ਜ਼ਿਮੀਂਦਾਰ ਨੂੰ।
ਹੁਣ ਜੇ ਅਗਲਾ ਠੇਕੇ ਵਾਲਾ ਛੱਡੂਗਾ ਮਾੜੇ ਮੋਟੇ ਤਾਂ ਹੀ, ਨਹੀਂ ਤਾਂ ਫਿਰ ਅਗਲਾ ਰਗੜਿਆ ਬਈ ਉਹ।
ਰਗੜਿਆ ਵੀ ਆ ਫਿਰ।
ਆਹ ਚੀਜ਼ ਆ। ਬਾਕੀ ਦੇਖਦੇ ਆ ਹੁਣ ਵੀ ਛੱਡਣਾ ਤਾਂ ਚਲੋ ਹਰੇਕ ਨੂੰ ਚਾਹੀਦਾ ਹੀ ਆ ਠੇਕੇ ਵਾਲੇ ਨੂੰ, ਜਦੋਂ ਕਿਹੜੇ ਕਿਸੇ ਦੇ ਵੱਸ ਆ, ਕੁਦਰਤੀ ਆ।
ਵੱਸ ਦੀ ਗੱਲ ਨਹੀਂ।
ਜਿਹੜੀ ਆਪਣੇ ਹੱਥ ਹੋਵੇ ਉਹ ਗੱਲ ਹੋਰ ਆ। ਜਿਹੜੀ ਕੁਦਰਤੀ ਆ ਜ਼ਿਆਦਾ, ਉਹ ਤਾਂ ਹੁਣ ਬਣਦਾ ਹੀ ਆ ਮਾੜਾ ਮੋਟਾ।
ਹਾਂ।
ਬਾਕੀ ਦੇਖਦਾ ਹੁਣ ਰੋਪੜ ਜਾਣ ਦੀ ਸਲਾਹ ਤੀ ਹੁਣ।
ਹੁਣ ਰਾਤ ਨੂੰ ਜਾਣਾ ਤੇ ਰੋਪੜ?
ਉਹ ਯਾਰ ਪਹਿਲਾਂ ਮੀਂਹ ਆ ਗਿਆ, ਫਿਰ ਡੰਗਰਾਂ ਦਾ ਕਰਨ ਲੱਗ ਗਿਆ। ਮੈਂ ਕਿਹਾ ਉਹੀ ਲਿਆ, ਮੈਂ ਥੋੜੀ ਜਿਹੀ ਗੋਭੀ ਲਾਉਣੀ ਘਰਾਂ ਕਿਆਰੀ 'ਚ।
ਹੁਣ ਦਿਨ ਮਾ ਲਿਆਈ, ਹੁਣ ਕਿਹੜਾ ਟਾਈਮ ਹੈ?
ਹੁਣ ਲਿਆਵਾਂ, ਸਵੇਰੇ ਸਾਝਰੀ ਲਾ ਦੇਣੀ।
ਲਿਆ, ਲਿਆ ਜਾ।
ਬਹੁਤ ਦੂਰ ਆ ਰੋਪੜ, ਆ ਤਾਂ ਰੋਪੜ ਉਹਦੇ
ਲੈ ਤਾਂ 15 ਮਿੰਟ ਦਾ ਕੰਮ ਆਉਣ ਜਾਣਾ।
ਹਾਂ।
7 ਮਿੰਟ ਜਾਣੇ, 7 ਆਉਣੇ ਨੂੰ।
ਹਾਂ, ਬਸ ਇੰਨਾ ਕੁ ਟਾਈਮ ਲੱਗਦਾ।
ਇੰਨਾ ਟਾਈਮ ਲੱਗਦਾ ਬਸ।
ਬਾਕੀ ਹੁਣ ਦਿਨਾਂ ਦਾ ਫਰਕ ਪੈ ਗਿਆ। ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ
17 ਜੀ।
17।
ਕੱਲ੍ਹ ਨੂੰ 18।
ਰਹਿ ਗਏ ਬਸ।
ਕੱਲ ਸੰਗਰਾਂਦ ਤੇ 17 ਹੋ ਗਈ ਅੱਜ।
5 ਦਿਨ ਰਹਿ ਗਏ।
ਸਰਾਧਾ ਦੇਣਾ ਜੀ।
ਸਰਾਧਾਂ ਦੇ ਨਹੀਂ ਪਤੰਦਰਾ, 22-23 ਤਰੀਕ ਨੂੰ ਦਿਨ ਰਾਤ ਸੇਮ ਹੋ ਜਾਂਦੀ ਆ। ਪੜ੍ਹਿਆ ਤੂੰ? ਕਿੰਨਵੀਂ ਚ ਪੜ੍ਹਦਾ?
ਵੀ ਬਰਾਬਰ ਹੋ ਗਿਆ ਦਿਨ ਰਾਤ।
ਇਹ ਬਰਾਬਰ ਦਿਨ ਹੋ ਜਾਂਦੇ ਆ।
ਕਿੰਨਵੀਂ ਚ ਪੜ੍ਹਦਾ ਤੂੰ?
ਪਰਛਾਵਾਂ ਮੁੜਿਆ।
ਮੈਂ 10ਵੀਂ ਚ।
ਹੈਂ?
10ਵੀਂ ਚ।
ਹਲੇ ਤੱਕ ਸਿਲੇਬਸ ਆਇਆ ਨਹੀਂ ਇਹ।
ਲੈ ਵੀ ਚੱਲਦੇ ਆ ਇਹ। ਵੀ ਰਾਤਾਂ ਬੜੀ ਹੋ ਜਾਂਦੀ, ਛੋਟੀ ਹੋ ਜਾਂਦੀ ਆ, ਬਰਾਬਰ।
22-23 ਇਹਨੂੰ।
ਤਰੀਕਾਂ ਦਾ ਨਹੀਂ ਪਤਾ ਸਾਨੂੰ।
ਸੇਮ ਡੇ, ਸੇਮ ਰਾਤ। ਅੱਛਾ। ਜਿੰਨਾ ਟਾਈਮ 12 ਘੰਟੇ ਦੀ ਰਾਤ, 12 ਘੰਟੇ ਦਾ ਦਿਨ। ਹੁਣ ਤੇ ਬਾਅਦ ਰਾਤ ਵੱਧਦੀ ਜਾਈ ਜਾਣੀ, ਦਿਨ ਛੋਟਾ ਹੋਈ
ਦਿਨ ਛੋਟਾ ਹੁੰਦਾ ਜਾਈ ਜਾਣਾ। ਸਮਝਿਆ ਗੱਲ? ਹਾਂਜੀ। ਕਹਿਣਾ ਪਹਿਲਾਂ ਵੱਧਦਾ ਤਾਂ ਦਿਨ ਵੱਧਦਾ ਜਾ ਕੇ ਰਾਤ ਛੋਟੀ ਹੁੰਦੀ ਚਲੇਗੀ। ਹੁਣ ਰਾਤ ਵੱਧਦੀ ਜਾਈ ਜਾਣੀ, ਦਿਨ ਛੋਟਾ ਹੁੰਦਾ ਚਲੀ ਜਾਣਾ।
ਹੁਣ ਦੇਖੀ ਦਿਨ ਚੜ੍ਹੇਗਾ ਨਾ, ਉੱਥੇ ਤੇ ਜਦੋਂ ਛਿਪ ਜਾਏਗਾ ਨਾ, ਉਹਦੇ ਗਾਣੇ ਸੂਰਜ ਦੇਖਣੇ ਨੂੰ ਤਰਸੀ ਜਾਇਆ ਕਰਨਾ।
ਦੁਪਹਿਰੇ ਨੂੰ ਸੂਰਜ ਰਹਿਣਾ, ਰੋਜ਼ ਰਹਿਣਾ ਸਿੱਧਾ ਸਿਰ ਨੂੰ ਆਏ ਤੀਰ ਵਾਂਗਣਾ।
ਹੁਣ ਉੱਥੇ ਜਾਣਾ ਇਹਨੇ।
ਇਹਨੇ ਹੋ ਜਾਣਾ ਹੁਣ।
ਛਿਪ ਜਾਣਾ।
ਉੱਧਰ ਆਇਆ ਆਇਆ ਚੜ੍ਹਨਾ ਆਇਆ।
ਨਹੀਂ, ਇੱਧਰ ਤੇ ਚੜ੍ਹਨਾ ਫਿਰ ਇਹਦਾ ਤਾਪ ਘਟ ਜਾਂਦਾ।
ਆਇਆ ਪਾਸੇ ਚੱਲ ਜਾਣਾ।
ਸਿਰ ਪਰ ਤਾਪ ਜ਼ਿਆਦਾ ਰਹਿੰਦਾ।
ਸਿਰ ਤੇ ਉੱਪਰ ਤੇ ਪਾਸੇ ਚੱਲ ਜਾਣਾ ਇਹਨੇ।
ਇਹ ਹਲੇ ਪੜ੍ਹਾਈ ਕਰਦਾ ਨਹੀਂ, ਇਹਦਾ ਨਕਲ ਵਾਲਾ।
ਛਿਪਦੇ ਪਾਸੇ ਲੰਘ ਜਾ ਕਰਨਾ ਹੈ।
ਇਹ ਗੱਲ ਸਹੀ ਆ, ਭੂਮੱਧ ਰੇਖਾ, ਕਰਕ ਰੇਖਾ ਜੀ ਕੁਝ ਨਹੀਂ ਪਤਾ ਹੋਣਾ। ਪਤਾ?
ਨਹੀਂ ਪਤਾ।
ਨਹੀਂ ਪਤਾ ਹੈਗਾ। ਇਹ ਨਕਲ ਮਾਰ ਕੇ ਪਾਸ ਹੋ ਗਿਆ 10ਵੀਂ ਚ, 10ਵੀਂ ਜਾ ਕੇ।
ਨਕਲ ਮਾਰ ਕੇ ਪਾਸ ਹੁੰਦੇ ਆ, ਹੋਰ ਕਿਆ ਹੈ।
10ਵੀਂ ਕਰ ਗਿਆ।
ਕਰਦਾ ਹਲੇ।
ਬਸ 10ਵੀਂ ਚ ਪਤਾ ਲੱਗੂ ਹੁਣ ਬੋਰਡ
ਹੋ ਜਾਣੀ ਪਾਸ ਉਹ।
ਕਾਹਦੇ ਨਹੀਂ ਹੋਣੀ?
ਹੋ ਜਾਣੀ।
ਹੋ ਜਾਣੀ, ਹੋ ਜਾਣੀ।
ਪੱਕੀ।
ਪ੍ਰਾਈਵੇਟ ਨਹੀਂ ਹੈਗੀ ਇਹ, ਸਰਕਾਰੀ ਆ।
ਲੱਗ ਜੂ ਪਤਾ।
ਸਰਕਾਰ ਉਹੀ ਹੈ, ਸਰਕਾਰੀ ਆ ਉਹ।
ਹਾਂ, ਬੋਰਡ ਦੀ ਆ। ਉਹੀ ਤਾਂ ਮੈਂ ਕਹਿੰਦਾ ਔਖਾ ਹੋਣਾ ਇਹਨੇ।
ਨਹੀਂ ਹੁੰਦਾ।
ਬੋਰਡ ਸਾਡਾ ਖੇੜੀ ਬੰਦ।
ਚਾਚੇ ਨੇ ਕਰਾਤਾ ਤੈਨੂੰ ਪਾਸ ਫਿਰ।
ਪਾਸ ਹੋਊਗਾ ਪੱਕਾ ਇਹ।
ਮੈਨੇ ਕਹਿੰਦੀ ਕਿਆ ਕਰਨਾ, ਤੇ ਕਹਿੰਦੇ ਬੜਾ ਹੋ ਕੇ ਕਿਆ ਬਣਨਾ? ਮੈਂ ਕਿਹਾ ਜੀ ਖੇਤੀਬਾੜੀ ਕਰ ਲੂੰਗੇ ਜੀ।
ਸਾਲੀ ਸੋਚ ਤੇਰੀ ਉੱਥੇ ਰਹੀ।
ਖੇਤੀਬਾੜੀ ਵੀ ਪੜ੍ਹਨਾ ਜ਼ਰੂਰੀ ਆ।
ਠੀਕ
ਚੱਲ ਠੀਕ ਆ ਫਿਰ। ਹਾਂ। ਚੰਗਾ।
ਠੀਕ ਹੈ ਜੀ।